ਵਾਲੀ ਕਣਕ ਮਸਾਂ ਧੋਈ ਆ, ਇੰਨੇ ਇੰਨੇ ਰੋੜ ਪਾ ਲਿਆਉਂਦੇ ਨੇ।
ਦੇਖ, ਮਾਮੀ ਤੇਰੀ ਕਣਕ ਧੋਈ ਜਾਂਦੀ ਹੈ, ਦੇਖ ਕਣਕ ਧੋ ਕੇ ਹਟੀ ਹੈਗੀ। ਮਾਮਾ ਵੀ ਘਰੇ ਹੀ ਹੋਊਗਾ।
ਇਹ ਕਿੱਧਰੋਂ ਮੱਥੇ ਲੱਗ ਗਈ?
ਸਤਿ ਸ਼੍ਰੀ ਅਕਾਲ ਬੁਲਾਓ ਮਾਮੀ ਨੂੰ ਪੁੱਤ।
ਬਸ ਬਸ, ਬੁਲਾਈ ਪਈ ਆ, ਬੱਚੀਆਂ ਬਣੀਆਂ ਸਤਿ ਸ੍ਰੀ ਅਕਾਲ ਦੀਆਂ। ਨਾ ਜਦੋਂ ਤੇਰੀ ਮਾਂ ਹੀ ਮਰ ਗਈ, ਤੂੰ ਹੁਣ ਇੱਥੇ ਅੰਬ ਲੈਣ ਆਉਣੀ ਆ?
ਕੀ ਗੱਲ ਹੋ ਗਈ ਭਾਬੀ? ਨਾਲੇ ਤੁਸੀਂ ਕੁੜੀ ਨੂੰ ਕਿਉਂ ਐਂ ਬੋਲਦੇ ਪਏ ਹੋਗੇ?
ਲੈ, ਕੁੜੀ ਨੂੰ ਕਿਉਂ ਐ ਬੋਲਦੀ? ਇਹ ਕਿਹੜਾ ਪਹਿਲੀ ਵਾਰੀ ਆਈ ਆ? ਹਫ਼ਤੇ 'ਚ ਚਾਰ ਗੇੜੇ ਤੇ ਇਹਦੇ ਪੱਕੇ ਹੁੰਦੇ ਨੇ। ਅੱਜ ਛੁੱਟੀ ਐ ਇਹਨੂੰ ਈਦ ਦੀ, ਕਦੇ ਦੀਵਾਲੀ ਦੀ, ਕਦੇ ਦੁਸਹਿਰੇ ਦੀ, ਕਦੇ ਐਤਵਾਰ ਆ, ਕਦੇ ਸ਼ਨੀਵਾਰ ਆ। ਘਰੇ ਟਿਕਦੀ ਇਹ? ਸਾਰਾ ਦਿਨ ਇੱਥੇ ਜੋਗੀਆਂ ਹੋ ਗਈਆਂ ਤੁਸੀਂ। ਮਹੀਨੇ 'ਚ 50 ਗੇੜੇ ਲਾਉਣੀ ਹੋ 30 ਦਿਨਾਂ 'ਚ।
ਭਾਬੀ, ਮਾਂ ਮਰ ਗਈ ਸੀ, ਉਹ ਤਾਂ ਆਉਣਾ ਹੀ ਸੀਗਾ। 6-7 ਮਹੀਨੇ ਹੋ ਗਏ ਨੇ ਮੰਮੀ ਮਰੀ ਨੂੰ, ਹੁਣ ਆਏ ਹਾਂਗੇ।
ਬੜਾ ਨਾ ਭੋਲਾ ਜਿਹਾ ਮੂੰਹ ਨਾ ਬਣਾ ਆਪਦਾ ਭਾਬੀ ਭਾਬੀ ਕਰਕੇ। ਸੂਟ ਲੈਣਾ ਹੁੰਦਾ ਨਾ ਇੱਕ ਅੱਧਾ, ਊਂ ਮੈਂ ਗੂਗਲ ਪੇ ਕਰ ਦਿਆ ਕਰੂੰ 200-250। ਇੱਥੇ ਮਣ ਮਣ ਖਰਚਾ ਕਰ ਜੰਨੇ ਹੋ, 2-2 ਹਜ਼ਾਰ ਤਾਂ ਦੁਕਾਨ ਦਾ ਕਰ ਦਿੰਦੀ ਆ। ਕੌਣ ਤਾਰੂਗਾ ਵੀ ਇੰਨੇ ਇੰਨੇ ਪੈਸੇ? ਤੇਰੀ ਮਾਂ ਨਹੀਂ ਬੈਠੀ ਇੱਥੇ।
ਭਾਬੀ, ਬਸ ਕਰ।
ਬਸ
ਸੂਟਾਂ ਨਾਲ ਜੇ ਪਿਆਰ ਹੁੰਦਾ ਹੋਵੇ ਨਾ, ਤਾਂ ਧੀ ਪੇਕੇ ਕਿਉਂ ਆਵੇ? ਉਹ ਤਾਂ ਮੇਰੀ ਮਾਂ ਨੇ ਮੈਨੂੰ ਸਭ ਕੁਝ ਦੇ ਹੀ ਦਿੱਤਾ ਸੀ। ਮੈਂ ਸੂਟਾਂ ਕਰਕੇ ਨਹੀਂ ਆਉਂਦੀ ਭਾਬੀ। ਇਹ ਨਾ ਮੇਰੀ ਮਾਂ ਦਾ ਘਰ ਆ।
ਲੈ।
ਇੱਥੇ ਬਹੁਤ ਯਾਦਾਂ ਜੁੜੀਆਂ ਹੋਈਆਂ ਸਾਡੀਆਂ।
ਅੱਛਾ, ਤੇਰੀ ਮਾਂ ਦਾ ਘਰ ਆ, ਅਸੀਂ ਤਾਂ ਇੱਥੇ ਨੌਕਰ ਆ, ਫਿਰ ਸਾਡਾ ਕੀ ਆ?
ਨਹੀਂ ਨਹੀਂ ਭਾਬੀ, ਤੂੰ ਗਲਤ ਸਮਝ ਗਈ। ਮੈਂ ਤੇ ਵੀਰਾ ਇੱਥੇ ਇਕੱਠੇ ਖੇਡੇ ਆ, ਸਾਡੇ ਬਚਪਨ ਦੀਆਂ ਯਾਦਾਂ ਨੇ। ਤੈਨੂੰ ਪਤਾ ਆ ਘਰ ਇੱਥੇ ਨਾ ਕੱਚਾ ਹੁੰਦਾ ਸੀਗਾ। ਇੱਥੇ ਨਾ ਮੈਂ ਤੇ ਵੀਰਾ ਮੰਜੇ ਤੇ ਬੈਠ ਕੇ ਰੋਟੀ ਖਾਂਦੇ ਹੁੰਦੇ ਸੀ, ਮੰਮੀ ਚੁੱਲ੍ਹੇ ਤੇ ਰੋਟੀ ਲਾਉਂਦੀ ਹੁੰਦੀ ਸੀ ਬਹਿ ਕੇ। ਇੱਥੇ ਅਸੀਂ ਘਰ ਘਰ ਬਣਾ ਕੇ ਘਰ ਘਰ ਖੇਡਦੇ ਹੁੰਦੇ ਸੀ।
ਮੈਨੂੰ ਇਮੋਸ਼ਨਲ ਕਰਨ ਦੀ ਨਾ ਲੋੜ ਨਹੀਂ, ਇੱਥੋਂ ਡੰਡੀ ਰਗੜ ਜਾ, ਮੁੜ ਕੇ ਇੱਥੇ ਆਉਣ ਦੀ ਲੋੜ ਨਹੀਂ ਹੈਗੀ।
ਭਾਬੀ, ਕੁੜੀ ਨਾ ਬਾਹਲਾ ਕਹਿੰਦੀ ਸੀ ਮਾਮੇ ਕੋਲੇ ਜਾਣਾਗਾ, ਮਾਮੇ ਕੋਲੇ ਜਾਣਾ, ਤਾਂ ਕਰਕੇ 2 ਦਿਨ।
ਨਾ ਕੀ ਆ ਮਾਮੇ ਕੋਲੇ? ਆਪਦੀ ਭੂਆ ਕੋਲੇ ਵਗ ਜਿਆ ਕਰ, ਕਿ ਮਾਮੇ ਨਹੀਂ ਖਾਣਾ ਏ?
ਇਹ ਕੀ ਗੱਲ ਭਾਬੀ, ਫਿਰ ਮਾਮਿਆਂ ਨੂੰ ਖਾਣਾ? ਹਰੇਕ ਰਿਸ਼ਤਾ ਆਪਣੀ ਜਗ੍ਹਾ ਤੇ ਹੁੰਦਾਗਾ। ਅਸੀਂ ਤਾਂ ਭੈਣ ਭਾਈ ਆਂਗੇ ਤੇ ਭੂਆ ਕੋਲੇ ਵੀ ਤਾਂ ਇਹ ਜਾਂਦੇ ਆਗੇ, ਪਰ ਮਾਮਿਆਂ ਨਾਲ ਥੋੜਾ ਲਗਾਵ ਜ਼ਿਆਦੇ ਆ, ਕਿਉਂਕਿ ਇਹ ਮੰਮੀ ਹੁਣੇ ਲੈ ਆਉਂਦੇ ਸੀ, ਪਲੀ ਇੱਥੇ ਹੈਗੀ, ਆਪਦੇ ਮਾਮੇ ਦਾ ਤਾਂ ਕਰਕੇ ਜ਼ਿਆਦਾ ਕਰਦੀ ਆ। ਭਾਬੀ, ਹੱਥ ਜੋੜਦੀ ਆ, ਕੁੜੀ ਨੂੰ ਨਾ ਕੁਛ ਬੋਲ, ਮੈਨੂੰ ਜੋ ਮਰਜ਼ੀ ਕਹਿ ਲਾ।
ਨਾ ਜੇ ਇੰਨੀ ਫਿਕਰ ਇਹਦੀ ਜਵਾਕੜੀ ਦੀ, ਫਿਰ ਲੈ ਕੇ ਕਿਉਂ ਨਹੀਂ ਆ? ਮੈਨੂੰ ਤਾਂ ਲੱਗਦਾ ਤੈਨੂੰ ਨਾ ਰੋਜ਼-ਰੋਜ਼ ਬੇਇੱਜ਼ਤੀ ਕਰਾਉਣ ਦਾ ਚਾਅ ਰਹਿੰਦਾ। ਆ ਜਾ, ਚਾਹ ਧਰਦੀ ਆ, ਡੰਮ ਦਿੰਨੀ ਆ ਤੇਰਾ ਮੱਥਾ।
ਬਸ ਭਾਬੀ, ਧੰਨਵਾਦ, ਚਾਹ ਤਾਂ ਤੂੰ ਪਿਆਤੀ। ਐਵੇਂ ਤਾਂ ਨਹੀਂ ਕਹਿੰਦੇ ਲੋਕ ਵੀ ਪੇਕੇ ਮਾਵਾਂ ਨਾਲ ਹੀ ਹੁੰਦੇ ਆ। ਜਿਸ ਦਿਨ ਮਾਵਾਂ ਮਰ ਜਾਂਦੀਆਂ ਨੇ ਨਾ, ਪੇਕੇ ਵੀ ਖਤਮ ਹੋ ਜਾਂਦੇ ਆ।
ਮਰ ਗਈ ਨਾ ਹੁਣ ਤੇਰੀ ਮਾਂ, ਤੇਰੇ ਪੇਕੇ ਹੁਣ ਖਤਮ ਹੋ ਗਏ। ਜਾ ਭੈਣੇ, ਸਾਨੂੰ ਜੀ ਲੈਣ ਦੇ।
ਭਾਬੀ, ਮੈਂ ਤਾਂ ਜ਼ਮੀਨ ਦੇ ਕਾਗਜ਼ਾਂ ਤੇ ਵੀ ਹੱਸ ਕੇ ਸਾਈਨ ਕਰਤੇ ਸੀ ਵੀ ਮੈਂ ਆਪਦੇ ਭਰਾ ਤੋਂ ਕੁਝ ਨਹੀਂ ਵੰਡਾਉਣਾ। ਤੇ ਉਹਦੇ ਤਾਂ ਤੂੰ ਕਹਿੰਦੀ ਸੀਗੀ, ਕੰਮੋ, ਇਹ ਨਾ ਸਮਝੀ ਵੀ ਤੇਰੀ ਮਾਂ ਮਰ ਗਈ, ਮੈਂ ਤੇਰੀ ਮਾਂ ਦੀ ਜਗ੍ਹਾ ਲਵਾਂਗੀ।
ਅੱਛਾ, ਇਹ ਗੱਲ ਤਾਂ ਤੂੰ ਵੀ ਆਪਦੀ ਨਣਦ ਨੂੰ ਕਹੀਆਂ ਹੋਣੀਆਂ। ਤੁਹਾਡੀਆਂ ਕੁੜੀਆਂ ਨੀ?
ਮੈਂ ਖੜਦੀ ਆ ਭਾਬੀ, ਖੜਦੀ ਆ ਮੈਂ ਤਾਂ ਜਾ ਕੇ ਭਾਬੀ।
ਭੈਣੇ, ਖੜਦੀ ਹੋਏਂਗੀ, ਸਾਡੇ ਤੋਂ ਨਹੀਂ ਖੜਿਆ ਜਾਂਦਾ। ਮੈਂ ਇਕੱਲੀ ਜਾਨ ਕੀ ਕੀ ਕਰਾਂ? ਤੇਰਾ ਭਰਾ ਤਾਂ ਘਰੇ ਨਹੀਂ ਵੜਦਾ ਹੈਗਾ। ਹੁਣ ਤੂੰ ਜਾਵੇਂਗੀ ਜੇ ਚਾਹ ਪੀਣੀ ਹੈ ਪੀ ਜਾ, ਮੇਰਾ ਦਿਮਾਗ ਨਾ ਖਾ। ਦੇਖ, ਮੈਂ ਪਹਿਲੀ ਬਹੁਤ ਤੰਗ ਆ ਇੱਥੋਂ ਕੰਮਾਂ ਕਾਰਾਂ ਤੋਂ।
ਚਾਹ ਤਾਂ ਭਾਬੀ ਨਹੀਂ ਪੀਣੀ, ਪਰ ਮੇਰਾ ਭਰਾ ਇੰਨਾ ਵੀ ਨਹੀਂ ਮਾੜਾ ਜਿੰਨਾ ਭੰਡਦੀ ਫਿਰਦੀ ਰਹਿਣੀ ਹੈਗੀ।
ਚੱਲ ਚੰਗਾ, ਤੇਰਾ ਭਰਾ ਚੰਗਾ ਏ, ਠੀਕ ਆ, ਮੈਂ ਮਾੜੀ ਆ, ਮੈਂ ਤੁਹਾਨੂੰ ਘਰੋਂ ਕੱਢਤਾ। ਜੇ ਜਾਣਾ ਵਗ ਜਾਓ, ਚਾਹ ਪੀ ਕੇ ਜਾਣੀ ਆ ਆਪਦੀ ਉਹ ਦੇਖ ਲਓ।
ਰਹਿਣ ਦੇ ਭਾਬੀ, ਤੇਰੇ ਭਰਾ ਭਰਜਾਈ ਆਉਣਗੇ, ਚਾਹ ਮਿੱਠਾ ਉਹਨਾਂ ਵਾਸਤੇ ਸਾਂਭ ਕੇ ਰੱਖ ਲਈ, ਉਹਨਾਂ ਨੂੰ ਪਿਆ ਦੀ।
ਕੋਈ ਨਾ। ਉਹਨਾਂ ਵਾਸਤੇ ਤਾਂ ਬਥੇਰਾ ਕੁਛ ਆ, ਅਗਲੇ ਨੇ ਮੇਰਾ ਘਰ ਭਰਿਆ ਹੋਇਆ ਹੈ, ਤੇਰੇ ਵਾਂਗੂ ਨਹੀਂ ਹੈਗਾ।
ਮਾਂ, ਜੇ ਤੂੰ ਹੁੰਦੀ ਨਾ, ਮੈਂ ਕਦੇ ਇਸ ਦਰਵਾਜ਼ੇ ਤੋਂ ਨਾ ਮੁੜਦੀ। ਸ਼ਾਇਦ ਤੂੰ ਸਾਰੀਆਂ ਖੁਸ਼ੀਆਂ ਨਾਲ ਲੈ ਗਈ।
ਮਿੰਨਤਾਂ ਕਰੂਗੀ, ਆ ਜਾਓ ਬਈ।
ਚੱਲ ਪੁੱਤ, ਹੁਣ ਆਪਾਂ ਨਹੀਂ ਇੱਥੇ ਕਦੇ ਆਉਂਦੇ।
ਠੀਕ ਆ, ਠੀਕ ਆ। ਲੈ ਓਏ, ਆ ਕੀ?
ਆ ਕੀ ਆ ਗਏ ਅਸੀਂ। ਜਾ ਖੇਡ ਲੈ, ਭੱਜ।
ਸੋਨੂੰ ਤਾਂ ਡੂਢ ਘੰਟਾ ਵੀ ਨਹੀਂ ਲੱਗਿਆ। ਲੈ ਹੁਣ ਤਾਂ ਮੈਂ ਤੁਹਾਨੂੰ ਅੱਡੇ ਤੇ ਛੱਡ ਕੇ ਆਇਆ, ਇਹ ਕੀ ਚੱਕਰ ਹੋ ਗਿਆ, ਮੁੜ ਵੀ ਆਈ?
ਬੋਲਣ ਦਾ ਮੌਕਾ ਦਊਂਗੇ?
ਹਾਂਜੀ।
ਉਹਨਾਂ ਜੀ ਜਦੋਂ ਮੈਂ ਤੇ ਕੁਦਰਤ ਪਹੁੰਚੇ, ਉਦੋਂ ਪਹਿਲਾਂ ਹੀ ਭਾਬੀ ਦੇ ਭਰਾ ਤੇ ਭਰਜਾਈ ਆਏ ਬੈਠੇ ਸੀਗੇ। ਤੇ ਮੈਂ ਕਿਹੜਾ ਤੁਹਾਨੂੰ ਪਤਾ ਵੀ ਫੋਨ ਕਰਕੇ ਗਈ ਸੀਗੀ। ਉਧਰੋਂ ਭਾਬੀ ਨੇ ਤਿਆਰੀ ਕਰ ਰੱਖੀ ਸੀਗੀ ਜਾਣ ਦੀ, ਵੀ ਜਵਾਕਾਂ ਨੂੰ ਛੁੱਟੀਆਂ ਨੇਗੀਆਂ। ਤੇ ਫਿਰ ਜਦੋਂ ਮੈਨੂੰ ਪਤਾ ਲੱਗਿਆ, ਮੈਂ ਤਾਂ ਚਾਹ ਪਾਣੀ ਪੀ ਕੇ, ਭਾਬੀ ਮੈਨੂੰ ਪੁੱਛਣ ਵੀ ਲੱਗ ਗਈ ਵੀ ਕਿਵੇਂ ਕੰਮੋ, ਮੈਂ ਰਹਿਣ ਦਿੰਨੀ ਆ ਜਾਣ ਨੂੰ, ਤੂੰ ਰਹਿ। ਫਿਰ ਮੈਂ ਸੋਚਿਆ, ਮੈਂ ਕਿਹਾ ਤੁਸੀਂ ਵੀ ਘਰੇ ਇਕੱਲੇ ਹੋ ਹਨਾ, ਤੁਹਾਡੀ ਰੋਟੀ ਪਾਣੀ ਕੌਣ ਪਕਾਊ? ਨਾਲੇ ਭਾਬੀ ਕੋਲ ਤਾਂ ਮੈਂ ਗਈ ਸੀ, ਫਿਰ ਭਾਬੀ ਤਾਂ ਜਾਂਦੀ ਸੀ, ਫਿਰ ਮੇਰਾ ਦਿਲ ਕਿਵੇਂ ਲੱਗਦਾ? ਇਸ ਕਰਕੇ ਮੈਂ ਰਹੀ ਨਹੀਂ ਹੈਗੀ, ਮੈਂ ਵੀ ਆ ਹੀ ਗਈ।
ਅੱਛਾ, ਚੱਲ ਕੋਈ ਨਾ, ਹੋਰ ਤਾਂ ਨਹੀਂ ਕੋਈ ਗੱਲ?
ਨਹੀਂ ਨਹੀਂ, ਨਾਲੇ ਦੇਖ ਲਓ ਮੈਨੂੰ ਕਿੰਨਾ ਕੁ ਟਾਈਮ ਹੋਇਆ ਸੀ ਗਈ ਨੂੰ, ਹਲੇ ਜਾਣ ਆਉਣ ਕੀਤਾ, ਕਿਵੇਂ ਟੇਬਲ ਭਰ ਰੱਖਿਆ ਭਾਂਡਿਆਂ ਨਾਲ।
ਓਹੋ, ਇਹਦਾ ਚੰਨੀ ਆ ਗਿਆ ਮੇਰੇ ਕੋਲੇ। ਮੈਨੂੰ ਕਹਿੰਦਾ ਕਿੱਥੇ ਆ? ਉਹ ਕਹਿੰਦਾ ਕਿਤੇ ਜਾ ਕੇ ਆਉਣਾ, ਮਾੜਾ ਜਿਹਾ ਆੜ੍ਹਤੀਏ ਨਾਲ ਹਿਸਾਬ ਕਰਕੇ ਆਉਣਾ ਤੇ ਚੱਲ ਕੇ ਅੱਗੇ। ਮੈਂ ਵੀ ਉਹਨੂੰ ਕਿਹਾ ਸੀਗਾ ਨਾ, ਮੈਂ ਕਿਹਾ ਵੀ ਸਮਾਨ ਜਿਹਾ ਲੈ ਕੇ ਆਉਣਾ ਆਪਾਂ, ਤੇ ਉਹ ਕਹਿੰਦਾ ਯਾਰ ਵੀ ਹੋਰ ਵੀ ਤੇਰੇ ਨਾਲ ਗੱਲ ਕਰਨੀ ਆ, ਮਾੜਾ ਜਿਹਾ ਘਰੇ ਆਏਗਾ? ਮੈਂ ਕਿਹਾ ਯਾਰ ਤੂੰ ਹੀ ਆ ਜਾ ਇੱਥੇ, ਮੈਨੂੰ ਲੋਕ ਲੂਕ ਲਾ ਕੇ ਜਾਣੇ ਪੈਣਗੇ, ਇੱਕ ਪੱਠੇ ਦੱਥੇ ਦਾ ਟਾਈਮ ਹੋਇਆ ਪਿਆ ਤੇ ਤੇਰੀ ਭਾਬੀ ਗਈ ਵੀ ਆ। ਉਹ ਮੁੜ ਕੇ ਇੱਥੇ ਹੀ ਆ ਗਿਆ। ਇੱਥੇ ਬਹਿ ਕੇ ਪਹਿਲਾਂ ਤਾਂ ਉਹਨੂੰ ਪਾਣੀ ਪਿਆਇਆ, ਫਿਰ ਚਾਹ ਬਣਾ ਲਈ ਅਸੀਂ ਦੋਨਾਂ ਨੇ ਰਲ ਕੇ।
ਅੱਛਾ, ਫਿਰ ਤਾਂ ਡਰ ਹੈ ਨਹੀਂ ਸੀ ਮੇਰਾ, ਹਨਾ?
ਓਹੋ, ਡਰ ਵਾਲੀ ਕੋਈ ਗੱਲ ਨਹੀਂ ਹੈਗੀ। ਜਾ ਯਾਰ, ਸਾਥੋਂ ਤਾਂ ਬਣੀ ਨਹੀਂ ਚੱਜ ਦੀ ਚਾਹ। ਚਾ ਚਾਹ ਬਣਾ ਕੇ ਲਿਆ ਘੁੱਟ, ਤੇਰੇ ਹੱਥ ਦੀ ਪੀ ਕੇ ਸਵਾਦ ਆਉਂਦਾ ਸਾਨੂੰ ਤਾਂ।
ਹਾਂ, ਬਣਾਉਣੀ ਹੈ ਜੀ।
ਦੱਸੇ ਚਾਹੇ ਨਾ ਦੱਸੇ kamo, ਪਤਾ ਮੈਨੂੰ ਸਾਰਾ ਕੁਝ ਲੱਗ ਗਿਆ। ਤੇਰੀਆਂ ਅੱਖਾਂ ਸਾਰਾ ਕੁਝ ਦੱਸ ਦਿੰਦੀਆਂ। ਮੈਂ ਤੈਨੂੰ ਪਹਿਲਾਂ ਹੀ ਰੋਕਦਾ ਸੀ, ਇਹੀ ਗੱਲ ਕਾਰਨ ਰੋਕਦਾ ਸੀਗਾ ਵੀ ਜਦੋਂ ਮਾਂ ਮਰ ਜੇ ਨਾ, ਪੇਕਿਆਂ 'ਚ ਉਹ ਜ਼ਰੂਰਤ ਨਹੀਂ ਰਹਿੰਦੀ। ਮੈਨੂੰ ਪਤਾ ਤੇਰੀ ਭਾਬੀ ਦਾ ਸੁਭਾਅ, ਤਾਂ ਹੀ ਤੈਨੂੰ ਮੈਂ ਰੋਕਦਾ ਸੀਗਾ। ਹੁਣ ਪਤਾ ਨਹੀਂ ਕਹਿ ਕੁ ਦਿਨ ਤੇਰਾ ਮਨ ਦੁਖੀ ਰਹੂਗਾ।
Mummy, mummy.
ਹਾਂ ਪੁੱਤ, ਖੇਡਿਆ?
ਮੰਮੀ, ਮੇਰਾ ਮਾਮੂ ਕਦੋਂ ਆਊਗਾ?
ਮਾਮੂ ਕਦੋਂ ਆਊ? ਕੀ ਗੱਲ ਹੋ ਗਈ ਪੁੱਤ?
ਮੰਮੀ, ਕਾਸ਼ ਦਾ ਮਾਮੂ ਤਾਂ ਹੈ ਨਾ ਇੰਨੇ ਇੰਨੇ ਕੇਲੇ ਲੈ ਕੇ ਆਇਆ, ਇੰਨੇ ਇੰਨੇ ਬਿਸਕੁਟ ਲੈ ਕੇ ਆਇਆ, ਮੈਂ ਕੱਪੜੇ ਵੀ ਲੈ ਕੇ ਆਇਆਗਾ।
ਅੱਛਾ ਪੁੱਤ, ਮਾਮੂ ਆਇਆ ਉਹਦਾ। ਫਿਰ ਕੀ ਹੋ ਗਿਆ ਪੁੱਤ, ਮਾਮੂ ਆਇਆ ਉਹਦਾ? ਤੈਨੂੰ ਮੈਂ ਬਿਸਕੁਟ ਲਿਆ ਦੂੰ, ਕੇਲੇ ਲਿਆ ਦੂੰ, ਸਾਰੀਆਂ ਚੀਜ਼ਾਂ ਤੈਨੂੰ ਮੈਂ ਲਿਆ ਦੂੰ।
ਮੈਂ ਨਹੀਂ ਮੰਮੀ, ਮੈਂ ਤਾਂ ਮਾਮੂ ਦੇ ਹੱਥ ਦੇ ਖਾਊਂ।
ਨਹੀਂ ਪੁੱਤ, ਜਿੱਦ ਨਹੀਂ ਕਰਦੇ ਹੁੰਦੇਗੇ। ਫਿਰ ਕੀ ਹੋ ਗਿਆ ਜੇ ਮੰਮਾ ਲਿਆ ਦੂਗੀ?
ਮੈਂ ਨਹੀਂ, ਮੈਂ ਤਾਂ ਮਾਮੂ ਦੇ ਹੱਥ ਦੇ ਹੀ ਖਾਊਂਗਾ।
ਕੋਈ ਨਾ ਪੁੱਤ, ਮਾਮੂ ਦੇ ਹੱਥ ਦੇ ਖਾਏਗਾ? ਕੋਈ ਗੱਲ ਨਹੀਂ, ਮਾਮੂ ਵੀ ਆਊਗਾ, ਛੇਤੀ ਆਊਗਾ ਮਾਮੂ। ਮੇਰੀ ਗੱਲ ਸੁਣ, ਏਦਾਂ ਜਿੱਦ ਨਹੀਂ ਕਰਦੇ ਹੁੰਦੇ। ਪਤਾ ਮਾਮੂ ਨਾ ਕੰਮ ਕਰਦਾਗਾ, ਉਹ ਦੂਰ ਗਿਆ ਹੋਇਆਗਾ। ਉਧਰ ਕਹਿੰਦੇ ਨਾ ਮੁੰਬਈ ਵੱਲ, ਪੜ੍ਹਦੇ ਹੁੰਦੇ ਹੋ ਨਾ ਤੁਸੀਂ ਬੰਬੇ, ਹਨਾ? ਮਾਮੂ ਨਾ ਉੱਥੇ ਗਿਆ ਹੋਇਆਗਾ। ਇਹਦਾ ਮਾਮੂ ਤਾਂ ਪੁੱਤ ਘਰੇ ਕੰਮ ਕਰਦਾਗਾ, ਤੇਰਾ ਮਾਮੂ ਬਾਹਲੀ ਦੂਰ ਗਿਆ ਹੋਇਆ, ਇਸ ਕਰਕੇ ਮਾਮੂ ਤੋਂ ਆਇਆ ਨਹੀਂ ਜਾਂਦਾ। ਪਤਾ ਮਾਮੂ ਨੇ ਰਾਤ ਫੋਨ ਕੀਤਾ ਸੀਗਾ, ਕਹਿੰਦਾ ਕੁਦਰਤ ਕਿੱਥੇ ਆ? ਮੈਂ ਕਿਹਾ ਕੁਦਰਤ ਤਾਂ ਸੁੱਤਾ ਪਿਆ, ਫਿਰ ਮੈਂ ਠਾਇਆ ਨਹੀਂ। ਮਾਮੂ ਕਹਿੰਦਾ ਕੁਦਰਤ ਵਾਸਤੇ ਮੈਂ ਗੱਡੀਆਂ ਲੈ ਕੇ ਆਉਂਗਾ, ਨਾਲੇ ਡਰੈਸਾਂ ਲੈ ਕੇ ਆਊਂ, ਨਾਲੇ ਹੋਰ ਕੀ ਕਹਿੰਦਾ ਸੀ? ਕੁਦਰਤ ਨੂੰ ਕੀ ਪਸੰਦ ਆ? ਕੀ ਪਸੰਦ ਆ ਕੁਦਰਤ ਨੂੰ? ਚਾਕਲੇਟ। ਨਾਲੇ ਕਹਿੰਦਾ ਮਾਮੂ ਕਹਿੰਦਾ ਕੁਦਰਤ ਵਾਸਤੇ ਚਾਕਲੇਟ ਲੈ ਕੇ ਆਊਂ। ਇੱਕ ਹੋਰ ਦੱਸਿਆ ਸੀ ਮੈਨੂੰ, ਪਤਾ ਨਹੀਂ ਕੀ, ਮੈਂ ਭੁੱਲ ਗਈ। ਹੋਰ ਕੀ ਪਸੰਦ ਆ ਤੈਨੂੰ?
ਚਿਪਸ।
ਹੋ ਚਿਪਸ, ਮਾਮੂ ਸਾਰੀਆਂ ਚੀਜ਼ਾਂ ਲੈ ਕੇ ਆਊ। ਐਵੇਂ ਨਹੀਂ ਮੇਰਾ ਪੁੱਤ ਮਨ ਹਲਕਾ ਕਰਦੇ। ਜਿੱਦੇ ਮਾਮੂ ਆਇਆ ਨਾ, ਦੇਖੀ ਜਾਈਂ, ਜਿੰਨੇ ਤੇਰੇ ਦੋਸਤ ਆ ਹਨਾ, ਸਾਰਿਆਂ ਦੇ ਮਾਮੂਆਂ ਤੋਂ ਵੱਧ ਚੀਜ਼ੀ ਲੈ ਕੇ ਆਊਗਾ, ਠੀਕ ਹੈ? ਜਾ ਮੇਰਾ ਪੁੱਤ, ਭੱਜ ਜਾ, ਹੁਣ ਖੇਡ ਲਾ। ਤੇ ਮੰਮੀ ਤੇਰੇ ਵਾਸਤੇ ਕੀ ਬਣਾਉਂਦੀ ਆ? ਪ੍ਰਸ਼ਾਦ। ਕਹਿੰਦੇ ਸੀ ਨਾ ਪ੍ਰਸ਼ਾਦ ਖਾਣਾ, ਤੇ ਹੁਣ ਮੈਂ ਤੈਨੂੰ ਪ੍ਰਸ਼ਾਦ ਬਣਾ ਕੇ ਦਿੰਨੀ ਆ, ਤੂੰ ਖੇਡ ਤੇ ਫਿਰ ਤੈਨੂੰ ਟਿਊਸ਼ਨ ਤੇ ਛੱਡ ਕੇ ਆਵਾਂਗੇ, ਠੀਕ ਹੈ? ਓਕੇ ਪੁੱਤ, ਭੱਜ ਜਾ। ਹਾਏ ਰੱਬਾ, ਜਵਾਕ ਦੇ ਦਿਲ ਤੇ ਕੀ ਬੀਤਦੀ ਹੋਊਗੀ। ਉਹ ਤਾਂ ਕਹਿੰਦੀ ਮਾਮੂ ਦੇ ਹੱਥ ਦੀ ਚੀਜ਼ ਖਾਣੀ ਹੈ। ਜਵਾਕੜੀ ਆ, ਆਈ ਜਾਂਦਾ ਮਨ ਤੇ ਵੀ ਕਿੰਨਾ ਟਾਈਮ ਹੋ ਗਿਆ ਮਾਮਾ ਨਹੀਂ ਆਇਆ ਹੈਗਾ ਗਾ। ਇਹਨੂੰ ਕੀ ਸਮਝਾਵਾਂ ਭੋਲੇ ਪੰਛੀ ਨੂੰ ਵੀ ਪੁੱਤ, ਜਦੋਂ ਮਾਮੀ ਆ ਜਾਂਦੀਆਂ ਨੇ, ਮਾਮੇ ਆਟੋਮੈਟਿਕ ਬਦਲ ਜਾਂਦੇ ਨੇ।
Kamo.
ਹਾਂਜੀ।
ਕੀ ਹੋ ਗਿਆ, ਰੋਈ ਜਾਨੀ ਆ? ਕੀ ਗੱਲ ਹੋ ਗਈ ਹੈ?
ਗੱਲ ਕੀ ਹੋਣੀ ਹੈਗੀ, ਅੱਜ ਤਾਂ ਨਾ ਕੁਦਰਤ ਨੇ ਮੈਨੂੰ ਸਵਾਲ ਕੀਤਾ।
ਕੀ ਸਵਾਲ ਕੀਤਾ ਤੈਨੂੰ?
ਤੈਨੂੰ ਪਤਾ ਰੀਤੂ ਦਾ ਮਾਮਾ ਆਇਆ ਹੋਣਾਗਾ, ਕਾਸ਼ ਕੇ।
ਹਾਂ ਹਾਂ, ਸਮਝ ਗਿਆ ਮੈਂ।
ਆ ਕੇ ਕਹਿੰਦੀ, ਮੰਮਾ, ਕਾਸ਼ ਦਾ ਮਾਮਾ ਆਇਆ, ਇੰਨੇ ਕੇਲੇ ਲਿਆਇਆ, ਇੰਨੇ ਬਿਸਕੁਟ ਲਿਆਇਆ, ਇੰਨੇ ਕੱਪੜੇ ਲੈ ਕੇ ਆਇਆ। ਮੈਂ ਕਿਹਾ ਚੱਲ ਊਂ ਜਵਾਕ ਦੇ ਮਨ ਤੇ ਆ ਗਈ ਹੋਣੀ ਵੀ ਮੈਂ ਵੀ ਖਾਣੀ ਹੈ ਚੀਜ਼। ਮੈਂ ਕਿਹਾ ਪੁੱਤ, ਮੈਂ ਲਿਆ ਦਿੰਨੀ ਤੈਨੂੰ। ਨਹੀਂ ਨਹੀਂ, ਮੈਂ ਤਾਂ ਮਾਮੂ ਦੇ ਹੱਥ ਦਾ ਹੀ ਖਾਣਾ, ਮਾਮੂ ਲੈ ਕੇ ਆਊ ਉਹ ਹੀ ਖਾਣਾ। ਫਿਰ ਮੈਂ ਕਿਹਾ, ਮੈਂ ਕਿਹਾ, ਪੁੱਤ, ਤੇਰਾ ਮਾਮਾ ਨਾ ਉਧਰ ਬੰਬੇ ਵੱਲ ਗਿਆ ਹੋਇਆ ਬਾਹਲੀ ਦੂਰ। ਮੈਂ ਕਿਹਾ ਗੱਲ ਹੋਈ ਸੀ ਮੇਰੀ ਉਹਦੇ ਨਾਲ। ਮੈਂ ਕਿਹਾ ਨਾਲੇ ਉਹ ਕਹਿੰਦਾ ਚਾਕਲੇਟਾਂ ਕੁਦਰਤ ਨੂੰ ਲਿਆ ਕੇ ਦਊਂ, ਨਾਲੇ ਜਿਹੜੀਆਂ ਜਿਹੜੀਆਂ ਚੀਜ਼ਾਂ ਪਸੰਦ ਨੇ ਨਾ ਕੁਦਰਤ ਨੂੰ, ਸਾਰੀਆਂ ਲੈ ਕੇ ਆਊਂ। ਪਰ ਕੁੜੀ ਦੇ ਦਿਲ ਨੂੰ ਤਸੱਲੀ ਦੇਣ ਵਾਸਤੇ ਤਾਂ ਮੈਂ ਉਹਨੂੰ ਕਹਿ ਤਾ, ਮੈਂ ਆਪਦੇ ਦਿਲ ਨੂੰ ਕਿਵੇਂ ਸਮਝਾਵਾਂ?
ਉਹ ਅੱਛਾ, ਠੀਕ ਆ। ਉਹ ਭਰਾਵਾ, ਮੇਰੇ ਤਾਂ ਦਿਮਾਗ ਚੋਂ ਹੀ ਨਿਕਲੀ ਪਈ ਸੀ ਗੱਲ। ਸਾਉਣ ਦੇ ਸੰਧਾਰੇ ਦੀ ਗੱਲ ਕਰੀ ਜਾਨੀ ਆ। ਲੈ, ਹਲੇ ਦਿਨ ਕਿੰਨੇ ਕੁ ਹੋਏ ਆ? ਆ ਚਾਰ ਤਾਂ ਦਿਨ ਹੋਏ ਆ, ਹਲੇ ਕਿੰਨੇ ਦਿਨ ਪਏ ਆ। ਆਊਗਾ ਲੱਕੀ, ਮੈਨੂੰ ਯਕੀਨ ਆ ਉਹਦੇ ਤੇ।
ਕਿਹਦੇ ਤੇ ਯਕੀਨ ਕਰਦੇ ਹੋ? ਮਾਂ ਹੁੰਦੀ ਸੀ ਨਾ, ਮਾਂ ਤਾਂ ਸਾਉਣ ਚੜਨ ਵੀ ਨਹੀਂ ਸੀ ਦਿੰਦੀ। ਭਾਂਤ ਸੁਭਾਂਤ ਦੇ ਕੱਪੜੇ, ਪਤਾ ਨਹੀਂ ਕੀ ਕੀ ਚੀਜ਼ਾਂ ਲੈ ਕੇ ਆਉਂਦੀ ਸੀ। ਜਿਸ ਦਿਨ ਦੀ ਮਾਂ ਤੁਰ ਗਈ, ਸਾਰਾ ਕੁਝ ਹੀ ਨਾਲ ਲੈ ਗਈ। ਭਰਾ ਭਰਜਾਈ ਤਾਂ ਸ਼ਰੀਕ ਬਣ ਗਏ ਨੇ।
ਓਹੋ, ਉਹ ਤੂੰ ਮਨ ਨਾ ਹੌਲਾ ਕਰ, ਕੋਈ ਗੱਲ ਨਹੀਂ, ਆਊਗਾ ਉਹ। ਲੈ, ਮੈਨੂੰ ਪਤਾ ਹੈ, ਮੇਰੀ ਗਰੰਟੀ ਹੈ ਇਹ ਗੱਲ ਦੀ, ਜ਼ਿੰਮੇਵਾਰੀ ਹੈ ਮੇਰੀ, ਆਊਗਾ ਪੱਕਾ ਉਹ। ਲੈ, ਤੂੰ ਤਾਂ ਐਵੇਂ ਮਨ ਹੌਲਾ ਕਰੀ ਬੈਠੀ ਹੈਗੀ। ਕੋਈ ਨਾ, ਕੋਈ ਨਾ, ਜ਼ਰੂਰੀ ਨਹੀਂ ਹੁੰਦਾ ਵੀ ਜੇ ਮਾਂ ਮਰ ਗਈ ਪੇਕੇ ਮੁੱਕ ਜਾਂਦੇ ਆ, ਠੀਕ ਆ ਨਾ? ਭਰਾਵਾਂ ਨਾਲ ਵੀ ਪੇਕੇ ਹੁੰਦੇ ਆ, ਭਾਬੀਆਂ ਨਾਲ ਵੀ ਪੇਕੇ ਹੁੰਦੇ ਆ।
ਮੈਂ ਮੰਨਦੀ ਆ ਵੀ ਭਰਾਵਾਂ ਨਾਲ ਵੀ ਪੇਕੇ ਹੁੰਦੇ ਆ, ਪਰ ਜਦੋਂ ਭਰਜਾਈਆਂ ਦੇ ਹੱਥ 'ਚ ਬਾਗਡੋਰ ਆ ਜੇ ਨਾ, ਸਭ ਕੁਝ ਖਤਮ ਹੋ ਜਾਂਦਾ। ਜਿਹੜੇ ਭਰਾਵਾਂ ਨਾਲ ਬਚਪਨ 'ਚ ਖੇਡਦੇ ਆ, ਉਹ ਸ਼ਰੀਕ ਬਣ ਜਾਂਦੇ ਨੇ, ਪਤਾ ਹੀ ਨਹੀਂ ਕਦੋਂ ਬਦਲ ਜਾਂਦੇ ਨੇ, ਪਤਾ ਨਹੀਂ ਚੱਲਦਾ।
ਉਹ ਤੂੰ ਮਨ ਨਾ ਹੌਲਾ ਕਰ, ਮੈਨੂੰ ਪਤਾ ਉਹਦੇ ਚੱਲ ਠੀਕ ਆ, ਤੂੰ ਗਈ ਆ, ਤੂੰ ਤਾਂ ਹੁਣ 2 ਮਹੀਨੇ ਪੁਰਾਣੀ ਗੱਲ ਕਰੀ ਜਾਂਦੀ ਆ ਵੀ ਜੇ ਉਹਦੇ ਤੈਨੂੰ ਉਹਨੇ ਕੁਝ ਕਹਿਤਾ, ਮੈਨੂੰ ਪਤਾ, ਠੀਕ ਆ ਨਾ? ਉਹ ਕਿਸੇ ਗੱਲ ਦਾ ਉਹਨੂੰ ਗੁੱਸਾ ਹੋਣਾ ਤੇਰੇ ਤੋਂ ਵੀ 6-7 ਮਹੀਨੇ ਹੋ ਗਏ ਆਈ ਨਹੀਂ ਸੀਗੀ ਵੀ ਮੰਮੀ ਮਰੀ ਤੋਂ, ਠੀਕ ਹੈ ਨਾ? ਤਾਂ ਕਰਕੇ ਉਹ ਗੁੱਸੇ ਹੋਣੀ ਆ, ਮੈਨੂੰ ਪਤਾ। ਜੇ ਆਪਾਂ ਨੂੰ ਨਹੀਂ
ਕੌਣ ਕਿਹਨੇ ਕਹਿਤਾ ਮੈਂ ਗਈ ਨਹੀਂ? ਮੈਂ ਤਾਂ 4 ਮਹੀਨੇ ਉੱਥੇ ਕੱਢੇ ਨੇਗੇ। ਬਾਕੀ ਗੱਲ ਮੈਨੂੰ ਤਾਂ ਭਾਬੀ ਨੇ ਵੀ ਕਹਿਤਾ ਸੀ ਵੀ ਮੰਮੀ ਮਰ ਗਈ ਆ, ਆ ਤੇਰੇ ਸਾਈਨਾਂ ਦੀ ਲੋੜ ਆ, ਵੀ ਸਾਰੀ ਜ਼ਮੀਨ ਲੱਕੀ ਦੇ ਨਾਂ ਹੋ ਜੂ। ਮੈਂ ਤਾਂ ਅੱਖਾਂ ਬੰਦ ਕਰਕੇ ਸਾਈਨ ਕਰਤੇ, ਮੈਂ ਤਾਂ ਕਦੇ ਹਿੱਸਾ ਵੀ ਨਹੀਂ ਮੰਗਿਆ ਉਹਨਾਂ ਤੋਂ।
ਓਹੋ ਤੂੰ ਲੈ। ਹਿੱਸਾ ਲੈ ਕੇ ਕਿਹੜਾ ਆਪਾਂ ਬਾਹਲੇ ਵੱਡੇ ਹੋ ਜਾਵਾਂਗੇ? ਤੇਰੇ ਕੋਲੇ ਕਮੀ ਆ? ਉਹਨਾਂ ਕੋਲੇ 5 ਕਿੱਲੇ ਜ਼ਮੀਨ ਆ, ਤੇਰੇ ਕੋਲੇ 11 ਕਿੱਲੇ ਆ।
ਮੈਂ ਇਹ ਨਹੀਂ ਗੱਲ ਕਰਦੀ ਵੀ ਮੇਰੇ ਕੋਲ ਕੁਝ ਹੈ ਨਹੀਂ, ਰੱਬ ਨੇ ਮੇਰੇ ਕੋਲ ਸਭ ਕੁਝ ਦਿੱਤਾ ਗਾ।
ਉਹ ਤੂੰ ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ, ਆਊਗਾ। ਉਹਦੇ ਉਹਨੂੰ ਨਾ ਕਿਸੇ ਗੱਲ ਦਾ। ਰਹੀ ਗੱਲ ਫੋਨ ਦੀ, ਅੱਜ ਕੱਲ ਟਾਈਮ ਕਿਹਦੇ ਕੋਲੇ ਆ? ਵੀ ਜੇ ਤੈਨੂੰ ਆਏ ਹੋਗਾ 2-3 ਮਹੀਨੇ ਹੋ ਗਏ ਮੈਨੂੰ ਲੱਕੀ ਨੇ ਫੋਨ ਨਹੀਂ ਕੀਤਾ, ਮੈਨੂੰ ਤੇ ਮੇਰੀ ਭਾਬੀ ਨੇ ਫੋਨ ਨਹੀਂ ਕੀਤਾ। ਟਾਈਮ ਕਿਹਦੇ ਕੋਲੇ ਆ? ਕਿਸੇ ਕੋਲੇ ਟਾਈਮ ਹੈ ਨਹੀਂਗਾ।
ਸਹੀ ਗੱਲ ਆ, ਟਾਈਮ ਨਹੀਂ ਹੈਗਾ ਗਾ, ਕਿਉਂਕਿ ਟਾਈਮ ਬਦਲ ਗਿਆ ਨਾ, ਟਾਈਮ ਨਾਲ ਰਿਸ਼ਤੇ ਵੀ ਬਦਲ ਗਏ ਨੇ, ਰਿਸ਼ਤਿਆਂ ਦੀ ਕਦਰ ਨਹੀਂ ਰਹੀ। ਮਾਂ ਹੁੰਦੀ ਨਾ, ਅੱਜ ਉਸੇ ਵੀਰੇ ਨੇ ਮੇਰਾ ਬੇੜਾ ਨੀਵਾਂ ਕਰ ਦੇਣਾ ਸੀ, ਪਰ ਨਹੀਂ, ਹੁਣ ਮੈਨੂੰ ਆਸ ਖਤਮ ਹੋ ਗਈ ਹੈ ਕਿ ਜੇ ਮਾਂ ਨਹੀਂ ਰਹੀ ਤਾਂ ਪੇਕੇ ਵੀ ਨਹੀਂ ਰਹੇ, ਨਹੀਂ ਆਉਂਦਾ ਵੀਰਾ।
ਚੱਲ ਕੋਈ ਨਾ, ਮਨ ਨਾ ਹੌਲਾ ਕਰ, ਬਹੁਤ ਦਿਨ ਪਏ ਆ, ਠੀਕ ਆ ਨਾ? ਤੇ ਤੂੰ ਦੁਖੀ ਹੁੰਨੀ ਆ, ਮੈਂ ਦੁਖੀ ਹੁੰਨਾ, ਫਿਰ ਮੁੜ ਕੇ ਨਾ ਮੇਰਾ ਵੀ ਖੇਤ ਕੰਮ ਕਰਨ ਨੂੰ ਜੀ ਨਹੀਂ ਕਰਦਾ, ਪਤਾ ਤੈਨੂੰ? ਤੂੰ ਐਂ ਕਰ।
ਭਾਬੀ ਨੂੰ ਇਹ ਲੱਗਦਾ ਪਤਾ ਵੀ ਪਤਾ ਨਹੀਂ ਮੈਂ ਕੁਛ ਉੱਥੇ ਲੈਣ ਜਾਨੀ ਆ, ਮੈਂ ਸੂਟਾਂ ਮਾਰੀ ਜਾਨੀ ਆ। ਉਹਨੂੰ ਤਾਂ ਇਹ ਲੱਗਦਾ ਕਿ ਕਿਤੇ ਆਪਦੇ ਭਰਾ ਤੋਂ ਕੁਛ ਲੈ ਨਾ ਜਾਵੇ।
ਉਹ ਚੱਲ ਕੋਈ ਨਾ, ਤੂੰ ਮਨ ਨਾ ਹੌਲਾ ਕਰ, ਮੈਂ ਮਾੜਾ ਜਿਹਾ ਪਸ਼ੂਆਂ ਨੂੰ ਕੱਖ ਪਾਇਆ ਵਾਂ ਤੇ ਤੂੰ ਰੋਟੀ ਬਣਾ ਦੇ, ਮੈਨੂੰ ਭੁੱਖ ਬਾਹਲੀ ਲੱਗੀ ਪਈ ਆ। ਚੰਗਾ।
ਨਾ।
ਹੈਲੋ।
ਹੈਲੋ।
ਲੱਕੀ, ਕੀ ਹਾਲ ਆ?
ਠੀਕ ਆ ਬਈ, ਠੀਕ ਆ ਸਨੀ, ਹੋਰ ਤੂੰ ਸੁਣਾ?
ਵਧੀਆ ਵਧੀਆ। ਹੁਣ ਤਾਂ ਬਾਈ ਤੋਂ ਸਨੀ ਤੇ ਆ ਗਏ ਹਨਾ?
<laughs> ਉਹ ਨਾ ਨਾ, ਉਹ ਨੰਬਰ ਨਾ ਇੱਕ ਹੋਰ ਨਾਂ ਤੇ ਸੇਵ ਆ, ਸਨੀ ਸੀਮਿੰਟ ਵਾਲਾ ਹੈਗਾ ਵੀਰੇ।
ਅੱਛਾ।
ਤਾਂ ਕਰਕੇ। ਨਹੀਂ ਨਹੀਂ, ਹੋਰ ਤਾਂ ਤੇਰੇ ਨਾਲ ਠੀਕ ਆ, ਤੇਰੇ ਨਾਲ ਤਾਂ ਰਿਸ਼ਤੇਦਾਰੀ ਦਾ ਕੰਮ ਆ। ਹੋਰ ਵੀਰੇ ਦੱਸ, ਸੈੱਟ ਆ?
ਹਾਂ ਹਾਂ, ਸੈੱਟ ਤਾਂ ਹੈਗਾ।
ਹਾਂ।
ਤੇ ਯਾਰ, ਤੇਰੇ ਨਾਲ ਮੈਂ ਗੱਲ ਕਰਨੀ ਸੀ।
ਹਾਂ ਹਾਂ ਬਾਈ, ਬੋਲ ਬੋਲ।
ਦੇਖੋ, ਪਤਾ ਤਾਂ ਹੈਗਾ ਮੈਨੂੰ ਹਨਾ, ਤੇਰੇ ਘਰ ਵਾਲੀ ਵੀ ਨਹੀਂ ਵਰਤਣ ਦਿੰਦੀ ਹਨਾ ਕਿਸੇ ਭੈਣ ਭਰਾ ਨਾਲ। ਤੇ ਦੂਜਾ ਮੈਂ ਤੈਨੂੰ ਇਹ ਗੱਲ ਕਹਿਣੀ ਸੀ, ਕੰਮੋ ਨਾ ਬਾਹਲਾ ਦੁਖੀ ਹੋਈ ਜਾਂਦੀ ਆ। ਦੇਖ, ਉਹਨੇ ਕੋਈ ਤੇਰੇ ਤੋਂ ਹਿੱਸਾ ਨਹੀਂ ਲੈਤਾ, ਕੁਛ ਵੀ ਨਹੀਂ ਹਨਾ। ਉਹ ਕਿਹੜਾ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਭੈਣਾਂ ਕੁਛ ਲੈਣ ਹੀ ਆਉਂਦੀਆਂ ਹੁੰਦੀਆਂ।
ਹਾਂ, ਇਹ ਤਾਂ ਗੱਲ ਪਹਿਲਾਂ ਕੀ।
ਤੇ ਦੇਖ, ਤੂੰ ਜ਼ਮੀਨ ਨੂੰ ਕਿਹਾ, ਮੈਂ ਭੱਜ ਕੇ ਕੰਮੋ ਤੋਂ ਸਾਈਨ ਕਰਵਾ ਤੇ ਵੀ ਕੰਮੋ, ਆਪਾਂ ਇਹ ਚੀਜ਼ 'ਚ ਰੌਲਾ ਨਹੀਂ ਪਾਉਣਾ ਵੀ ਜ਼ਮੀਨ ਲੱਕੀ ਦੀ ਆ ਤੇ ਲੱਕੀ ਨੂੰ ਹੀ ਦੇਣੀ ਆ।
ਚੱਲ ਇਹ ਤਾਂ ਸਨੀ ਦੁਨੀਆ ਹੀ ਕਰਾਉਂਦੀ ਆ ਯਾਰ, ਇਹ ਕਿਹੜਾ ਕੋਈ ਵੱਖਰਾ ਰਿਵਾਜ ਆ?
ਹਾਂ ਹਾਂ, ਵੀ ਬਾਕੀ ਤੈਨੂੰ ਤੇਰੀ ਭੈਣ ਦਾ ਪਤਾ ਹੀ ਆ ਵੀ ਇਹ ਤਾਂ ਉਹੋ ਜਿਹੀ ਊਂ ਹੀ ਨਹੀਂ ਹੈਗੀ ਹਨਾ। ਤੇ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਉਹ ਉਡੀਕੀ ਜਾਂਦੀ ਸੀ, ਸੌਣ ਚੜ੍ਹ ਗਿਆ ਯਾਰ, ਜੇ ਮਾੜਾ ਜਿਹਾ ਤੂੰ ਆ ਜਾਂਦਾ ਤਾਂ ਉਹਦਾ ਦਿਲ ਰਹਿ ਜਾਂਦਾ ਯਾਰ।
ਓਹੋ ਯਾਰ ਬਾਈ, ਦੇਖ ਗੱਲ ਪਤਾ ਕੀ ਆ ਬਾਈ, ਤੈਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਪਹਿਲੀ ਮੰਜ਼ਿਲ ਸੀ ਜਿਹੜੀ ਕੋਠੀ ਦੀ, ਉਹ ਤਾਂ ਹੋ ਗਈ ਕੰਪਲੀਟ। ਹੁਣ ਦੂਜੀ ਸ਼ੁਰੂ ਕਰ ਰੱਖੀ ਆਪਾਂ ਖੇਤ ਦੇ ਵਿੱਚ। ਤੇ ਘਰੇ ਕਹਿੰਦੇ ਯਾਰ ਵੀ ਪਿੰਡ 'ਚ ਰਹਿਣਾ ਥੋੜ੍ਹਾ ਜਿਹਾ ਔਖਾ, ਵੀ ਖੇਤਾਂ 'ਚ ਜਲਦੀ ਜਲਦੀ ਜਾਣਾ, ਤੇ ਤਾਂ ਕਰਕੇ ਹੁਣ ਟਾਈਮ ਮੁਸ਼ਕਲ ਆ ਬਾਈ ਯਾਰ, ਮੁਸ਼ਕਲ ਹੀ ਹੋ ਸਕਦਾ ਮੈਂ ਐਵੇਂ ਲਾਰਾ ਲਾ ਦਾਂ ਹਨਾ।
ਲੱਕੀ, ਮੰਡੀ ਕਲਾਂ ਤੋਂ ਰਾਮਪੁਰਾ ਕਿੰਨੀ ਕੁ ਵਾਟ ਆ? 15 ਮਿੰਟਾਂ ਦੀ ਤਾਂ ਵਾਟ ਆ, ਠੀਕ ਆ? ਜੇ ਬਾਹਲਾ ਕਰਦਾ ਗੂਗਲ ਪੇ 1000 ਰੁਪਇਆ ਮੈਂ ਕਰ ਦਿੰਨਾ।
ਓਹੋ, ਲੈ ਅੱਗੇ ਮੈਂ ਕਰ ਦੇਣਾ 1000 ਰੁਪਇਆ। ਉਹ ਬਾਈ ਭੋਲੀਆਂ ਗੱਲਾਂ ਨਾ ਕਰ, ਤੈਨੂੰ ਪਤਾ ਯਾਰ ਇੱਥੇ ਸਾਰਾ ਕੰਮ ਨਾ ਦਿਹਾੜੀ ਤੇ ਹੈਗਾ, ਤੇ ਤੈਨੂੰ ਪਤਾ ਜੇ ਮੈਂ 1 ਮਿੰਟ ਇੱਧਰ ਉੱਧਰ ਵੀ ਹੋ ਗਿਆ, ਇਹਨਾਂ ਨੇ ਥਾਂ ਬਹਿ ਜਾਣਾ। ਤੇ ਰਹੀ ਗੱਲ ਰਾਮਪੁਰੇ ਆਉਣ ਦੀ, ਕਮ ਸੇ ਕਮ ਅੱਧਾ ਘੰਟਾ ਤਾਂ ਲੱਗੂ ਯਾਰ, ਅੱਧੇ ਘੰਟੇ ਤੇ ਤੂੰ ਲਾ ਲਾ ਹਿਸਾਬ ਮੈਨੂੰ ਕਿੰਨਾ ਘਾਟਾ ਪੈ ਜਾਊਗਾ। ਨਾਲੇ ਰਹੀ ਗੱਲ ਯਾਰ ਆਹ ਬਿਸਕੁਟਾਂ ਦੀ, ਚਾਰ ਉਹਦੀ, ਮੁੱਲ ਲੈ ਕੇ ਖਾ ਲਓ ਯਾਰ, ਕਿਉਂ ਮੈਂ ਇੰਨੀ ਗੱਲ ਵਧਾਈ ਆ, ਐਵੇਂ ਸੰਧਾਰਾ ਸੰਧਾਰਾ ਸਿਰ ਚੜ੍ਹਾਇਆ ਹੈਗਾ।
ਉਹ ਮੈਨੂੰ ਪਤਾ ਲੱਗ ਗਿਆ, ਤੂੰ ਨਾ ਜਨਾਨੀ ਦੀ ਬੋਲ ਚ ਬੋਲ ਬੋਲਣ ਲੱਗ ਗਿਆ।
ਉਹ ਵੇਖ ਬਾਈ, ਤੈਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ, ਮੈਂ ਗੱਲ ਫੇਰ ਵੀ ਗੋਲ ਕੀਤੀ ਸੀ ਵੀ ਤੂੰ ਚੱਲ ਕਹਿ ਦੇਂਗਾ, ਚੱਲ ਕੋਈ ਗੱਲ ਨਹੀਂ। ਤੈਨੂੰ ਪਤਾ ਮੈਂ ਘਰੇ ਕਲੇਸ਼ ਨਹੀਂ ਪਾਉਣਾ ਚਾਹੁੰਦਾ। ਜੇ ਘਰੇ ਕਲੇਸ਼ ਪੈ ਗਿਆ ਨਾ ਇਹ ਗੱਲ ਪਿੱਛੇ, ਮੈਨੂੰ ਨਹੀਂ ਆਉਣ ਦਿੰਦੇ ਘਰੋਂ, ਤੈਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਨਾਲੇ।
ਚੱਲ ਕੋਈ ਗੱਲ ਨਹੀਂ ਲੱਕੀ, ਠੀਕ ਆ।
ਹੋਰ ਫਿਰ ਆਇਆ ਨਾ ਹੁਣ ਬਈ ਦੇਖ, ਜੇ ਘਰੇ ਕਲੇਸ਼ ਪਊਗਾ ਨਾ, ਲੜਾਈ ਵਧੂਗੀ, ਮੈਂ ਤੁਹਾਨੂੰ ਫੋਨ ਕਰੂੰਗਾ ਵੀ ਲੜਦੇ ਆ ਯਾਰ, ਇਹਦੇ ਨਾਲੋਂ ਚੰਗਾ ਆਪਾਂ ਉਹੀ ਕਰ ਲਈਏ ਹਨਾ, ਮਾਫ ਕਰੀਂ ਯਾਰ, ਮੈਥੋਂ ਤਾਂ ਨਹੀਂ ਆਇਆ ਜਾਣਾ, ਮੈਂ ਤੈਨੂੰ ਐਵੇਂ ਲਾਰਾ ਲਾ ਦਾਂ ਵੀ ਜਾਂ ਮੈਂ ਘਰੇ ਗੱਲ ਕਰੂੰ ਜਾਂ ਮੈਂ ਆ ਜਾਊਂਗਾ ਨਾ। ਬਾਕੀ ਠੀਕ ਰਹਿੰਦੀ ਆ ਹੁਣ ਭੈਣ ਆਪਣੀ ਕੰਮੋ?
ਉਹ ਤਾਂ ਠੀਕ ਰਵੇ ਨਾ ਰਵੇ ਲੱਕੀ, ਜਦੋਂ ਤੁਸੀਂ ਨਾਤਾ ਹੀ ਤੋੜਤਾ। ਚੱਲ ਠੀਕ ਆ ਬਾਈ।
ਓਏ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਬਾਈ ਯਾਰ, ਐ ਨਹੀਂ ਕਰਦੇ ਹੁੰਦੇ, ਸਮਝਿਆ ਕਰ। ਹੈਲੋ, ਹੈਲੋ।
ਚੱਲ ਕੋਈ ਨਾ, ਮੈਂ ਕਰਦਾ ਕੋਈ ਹੱਲ। ਐਂ ਕਰਦੇ ਆ।
Kamo.
ਆ ਜਾਓ, ਅੰਦਰ ਹੀ ਆ ਮੈਂ ਤਾਂ।
ਲੈ ਆ ਚੱਕ, ਖੁਸ਼ ਹੋ ਜਾ ਖੰਡ।
ਕੀ ਹੋ ਗਿਆ? ਇਹ ਕੀ ਚੱਕੀ ਹੁੰਦੇ ਹੋ?
ਆ ਤੇਰਾ ਸੂਟ ਤੇ ਆ ਵਿੱਚ ਕੁਦਰਤ ਦੇ ਕੱਪੜੇ, ਇੱਕ ਤੇਰਾ ਹੋਰ ਸੂਟ ਆ ਤੇ ਆ ਤੈਨੂੰ ਬਿਸਕੁਟਾਂ ਦਾ ਪੀਪਾ ਤੇ ਵਿੱਚ ਇਹਦੇ ਮਠਾਈ ਦਾ ਡੱਬਾ। ਬੁੱਝ ਕੌਣ ਫੜਾ ਕੇ ਗਿਆ?
ਕਿਹਨੇ ਭੇਜਣਾਗਾ? ਮੈਨੂੰ ਪਤਾ, ਤੁਸੀਂ ਮੈਨੂੰ ਨਾ ਰੋਂਦੀ ਨੂੰ ਨਹੀਂ ਵੇਖ ਸਕੇ, ਤੁਸੀਂ ਹੀ ਲੈ ਕੇ ਆਏ ਹੋ ਦਿਲ ਰੱਖਣ ਵਾਸਤੇ ਮੇਰਾ।
ਉਹ ਨਹੀਂ ਪਾਗਲੇ, ਫੜਾ ਕੇ ਤਾਂ ਇਹ ਲੱਕੀ ਗਿਆ, ਦੁੱਖ ਵਾਲੀ ਗੱਲ ਹੈਗੀ।
ਦੁੱਖ ਵਾਲੀ ਗੱਲ ਹੈ? ਕੀ ਗੱਲ ਹੋ ਗਈ?
ਉਹਦਾ ਨਾ ਕੋਈ ਦੋਸਤ ਸੀਗਾ, ਕਾਲਜ ਕੂਲਜ ਪੜਦਾ ਸੀ, ਆਦੇ ਨਾ ਉਹਦਾ ਐਕਸੀਡੈਂਟ ਹੋ ਗਿਆ। ਉਹਨੇ ਮੈਨੂੰ ਫੋਨ ਕਰਤਾ।
ਮੈਨੂੰ ਫੋਟੋਆਂ ਨਾ ਦਿਖਾਓ।
ਮੈਨੂੰ ਕਹਿੰਦਾ, ਬਾਈ ਅੱਡੇ ਤੋਂ ਆ ਕੇ ਨਾ ਸਮਾਨ ਫੜ ਕੇ ਲੈ ਜਾ, ਮੈਂ ਤਾਂ ਤੁਹਾਡੇ ਵੱਲ ਆਉਂਦਾ ਸੀ। ਮੈਂ ਤਾਂ ਤੈਨੂੰ ਜਾਣ ਕੇ ਦੱਸਿਆ ਨਹੀਂ, ਮੇਰੀ ਪਰਸੋਂ ਦੀ ਲੱਕੀ ਨਾਲ ਗੱਲ ਹੋਈ ਜਾਂਦੀ ਸੀ, ਉਹ ਕਹਿੰਦਾ ਬਈ ਆਉਂਗਾ। ਪਰ ਆਹ ਗੱਲ ਦੁੱਖ ਦੀ ਆ, ਜਿਹੜਾ ਨਾ ਅੱਡੇ ਤੋਂ ਹੀ ਮੁੜ ਗਿਆ। ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ 5 ਮਿੰਟ ਲੱਗਣਗੇ।
ਸੱਚੀ ਵੀਰਾ ਆਇਆ ਸੀਗਾ?
ਉਹ ਹੋਰ ਆਇਆ ਸੀਗਾ। ਉਹ ਸਹੁੰ ਲੱਗੇ ਮੈਨੂੰ।
ਹਾਏ, ਫਿਰ ਉਹਨੂੰ ਘਰੇ ਲੈ ਕੇ, ਘਰੇ ਤਾਂ ਲੈ ਕੇ ਆਉਂਦੇ।
ਯਾਰ ਤੈਨੂੰ ਦੱਸੀ ਤਾਂ ਹੈ ਨਾ, ਯਾਰ ਦੋਸਤ ਦਾ ਐਕਸੀਡੈਂਟ ਹੋ ਗਿਆ, ਉਹ ਸਾਹਾਂ 'ਚ ਸਾਹ ਲਈ ਜਾਂਦਾ ਵਿਚਾਰਾ। ਮੈਨੂੰ ਆਇਆ, ਤੂੰ ਦੇਖ, ਖੁਸ਼ ਆ ਹੁਣ ਤਾਂ?
ਸੱਚੀ ਵੀਰੇ ਨੂੰ ਫਿਕਰ ਸੀਗਾ ਹਨਾ?
ਹੋਰ ਨਾਲੇ ਗੱਲ ਨਾ ਇਹ ਨਹੀਂ ਹੁੰਦੀ ਵੀ ਜਿਹੜੇ ਰਿਸ਼ਤੇ ਹੁੰਦੇ ਆ ਉਹ ਫੋਨਾਂ ਤੇ ਟਿਕੇ ਹੁੰਦੇ ਆ। ਉਹ ਮੈਨੂੰ ਕਹਿ ਗਿਆ, ਕਹਿੰਦਾ ਬਈ ਮੈਂ ਨਹੀਂ ਆਪਦੀ ਭੈਣ ਨੂੰ ਫੋਨ ਕਰਦਾ, ਗੱਲ ਉਹ ਨਹੀਂ ਹੈਗੀ, ਠੀਕ ਆ ਨਾ? ਕਰ ਰੱਖ ਦੇ ਹੁਣ ਇਹਨੂੰ ਇੱਥੇ ਹਨਾ, ਵੀ ਮੈਨੂੰ ਉਹਦਾ ਫਿਕਰ ਨਹੀਂ ਹੈਗਾ, ਭੈਣ ਤਾਂ ਉਹ ਮੇਰੇ ਵੀ ਰਹੂਗੀ, ਮੈਂ ਉਹਦਾ ਭਰਾ ਰਹੂੰਗਾ, ਸਾਡੇ ਕਿਹੜਾ ਕੋਈ ਹੋਰ ਭੈਣ ਭਰਾ ਹੈਗਾ। ਉਹਨੂੰ ਤਾਂ ਬਾਹਲੀ ਫਿਕਰ ਸੀ। ਉਹ ਕਹਿੰਦਾ ਰਹੀ ਗੱਲ ਉਹਦੀ ਭਾਬੀ ਦੀ, ਉਹ ਤਾਂ ਐਵੇਂ ਬੋਲੀ ਜਾਂਦੀ ਰਹਿੰਦੀ ਆ, ਉਹਦਾ ਬੜਾ ਗੁੱਸਾ ਗਿਲਾ ਨਹੀਂ ਕਰਨਾ ਚਾਹੀਦਾ।
ਸੱਚੀ ਵੀਰਾ ਹੋਰ ਕੀ ਕਹਿੰਦਾ ਸੀ ਮੇਰੇ ਬਾਰੇ?
ਉਹ ਕਹਿੰਦਾ ਕੋਈ ਗੱਲ ਨਹੀਂ, ਇਧਰੋਂ ਠੀਕ ਹੋ ਜਾਣ ਦੇ, ਇੱਕ ਸਾਡਾ ਨਾ ਕੰਮ ਜਿਹਾ ਚੱਲੀ ਜਾਂਦਾ ਗਾ, ਉਹ ਕੋਠੀ ਪਾਈ ਜਾਂਦੇ ਆ।
ਵੀਰਾ ਕੋਠੀ ਪਾਉਣ ਲੱਗ ਗਿਆ?
ਹਾਂ।
ਖੇਤ 'ਚ?
ਹੋਰ ਖੇਤ 'ਚ ਕੋਠੀ ਪਾਈ ਜਾਂਦਾ ਆ ਉਹ। ਉਹ ਕਹਿੰਦਾ ਬਾਈ ਹੁਣ ਇਧਰੋਂ ਕੰਮ ਨਿਬੇੜ ਲੈਣ ਦੇ, ਵੱਡਾ ਕੰਮ ਵਿੱਢੀ ਬੈਠਿਆ। ਉਹ ਕਹਿੰਦਾ ਲੱਗਣਗੇ ਸਾਨੂੰ 6 ਮਹੀਨੇ, ਚੱਲ ਉਹਨਾਂ ਦਾ ਵੀ ਘਰ ਬਣ ਜੂ ਵਿਚਾਰਿਆਂ ਦਾ।
ਸ਼ੁਕਰ ਹੈ ਰੱਬ ਦਾ। ਹਨਾ, ਜੇ ਮੰਮੀ ਜਿਉਂਦੀ ਹੁੰਦੀ ਕਿੰਨੀ ਖੁਸ਼ ਹੁੰਦੀ ਹਨਾ। ਮੰਮੀ ਕਹਿੰਦੀ ਹੁੰਦੀ ਸੀ ਆਪਾਂ ਨਾ ਖੇਤ 'ਚ ਘਰ ਪਾਉਣਾ, ਖੁੱਲਾ ਡੁੱਲਾ ਮਾਹੌਲ ਹੋਵੇ। ਮੈਂ ਤਾਂ ਕਹਿੰਦੀ ਕੱਚੇ ਜਿਹੇ ਵਿਹੜੇ 'ਚ ਬੈਠਿਆ ਕਰੂੰ, ਮੈਂ ਤਾਂ ਅੱਧਾ ਵਿਹੜਾ ਕੱਚਾ ਰਖਾ ਲੂੰ। ਹਾਏ, ਮੰਮੀ ਜਿਉਂਦੀ ਹੁੰਦੀ ਕਿੰਨੀ ਖੁਸ਼ ਹੁੰਦੀ ਹੈ ਨਾ, ਮੇਰੇ ਪੁੱਤ ਕੋਠੀ ਪਾਉਣ ਲੱਗ ਗਿਆ।
ਹਾਂ, ਚੱਲ ਹੁਣ ਤਾਂ ਤੂੰ ਖੁਸ਼ ਆ ਨਾ?
ਦੇਖੀ, ਪਰ ਵੀਰਾ ਮਿਲ ਕੇ ਨਹੀਂ ਗਿਆ ਮੈਨੂੰ।
ਉਹ ਚੱਲ ਕੋਈ ਨਾ, ਖੁਸ਼ ਤਾਂ ਹੈਗੀ ਆ ਤੂੰ, ਤੇਰੇ ਵਾਸਤੇ ਸਮਾਨ ਆ ਗਿਆ।
ਖੁਸ਼ ਤਾਂ ਹੈਗੀ ਆ, ਜੇ ਵੀਰਾ ਮਿਲਦਾ ਇਹਦੇ ਨਾਲੋਂ ਜ਼ਿਆਦਾ ਖੁਸ਼ੀ ਹੋਣੀ ਸੀ, ਤੁਹਾਨੂੰ ਵੀ ਪਤਾ।
ਉਹ ਕੰਮੋ ਫਿਰ ਰੱਬ ਦੇ ਘਰ ਦਾ ਕਿਹੜਾ ਪਤਾ ਹੁੰਦਾ। ਉਹ ਮੌਕੇ ਤੇ ਉਧਰੋਂ ਮੁੰਡੇ ਦਾ ਐਕਸੀਡੈਂਟ ਹੋ ਗਿਆ, ਉਧਰੋਂ ਤੇਰੇ ਕੋਲੇ ਆਉਂਦਾ ਸੀਗਾ। ਮੈਂ ਤੈਨੂੰ ਜਾਣ ਕੇ ਦੱਸਿਆ ਨਹੀਂ, ਗੱਲ ਤਾਂ ਮੇਰੀ ਪਰਸੋਂ ਦੀ ਹੋਈ ਜਾਂਦੀ ਸੀ ਉਹਦੇ ਨਾਲ।
ਤੇ ਫਿਰ ਮੇਰੀ ਕਰਾ ਦੋ ਨਾ ਮਾੜੀ ਜਿਹੀ ਵੀਰੇ ਨਾਲ ਗੱਲ।
ਉਹ ਯਾਰ ਉਹਨੇ ਹੁਣ ਫੋਨ ਨਹੀਂ ਚੱਕਣਾ, ਹਸਪਤਾਲ 'ਚ ਫੋਨ ਲਾਉਂਦੇ ਚੰਗੇ ਲੱਗਦੇ ਆ ਉਹਨੂੰ?
ਮੇਰੀ ਗੱਲ ਸੁਣੋ, ਫਿਰ ਜਦੋਂ ਥੋੜਾ ਟਾਈਮ ਲੱਗਿਆ ਨਾ, ਤੁਸੀਂ ਉਹਨੂੰ ਫੋਨ ਲਾ ਕੇ ਕਿਹੋ ਕਿ kamo ਤੈਨੂੰ ਬਹੁਤ ਯਾਦ ਕਰਦੀ ਆ, kamo ਨਾਲ ਗੱਲ ਕਰ ਲੈ ਇੱਕ ਵਾਰੀ।
ਬਸ ਠੀਕ ਆ।
ਉਹਨੂੰ ਐ ਵੀ ਕਹਿ ਦੀ ਕਿ ਕੋਈ ਗੱਲ ਨਹੀਂ, ਤੂੰ ਭਾਬੀ ਤੋਂ ਚੋਰੀਓਂ ਫੋਨ ਲਾ ਲਿਆ ਕਰ, ਜੇ ਭਾਬੀ ਤੈਨੂੰ ਨਹੀਂ ਗੱਲ ਕਰਨ ਦਿੰਦੀ ਕਹਿ ਤਾਂ kamo ਕੋਈ ਗੱਲ ਨਹੀਂ, ਕਹਿੰਦੀ ਸੀ ਵੀ ਨਾ ਗੱਲ ਕਰਿਆ ਕਰ।
ਉਹ ਨਹੀਂ ਨਹੀਂ, ਭਾਬੀ ਕੁਛ ਨਹੀਂ ਕਹਿੰਦੀ। ਚੱਲ ਠੀਕ ਆ, ਮੈਂ ਹੁਣ ਉਹ ਕਰਦਾ ਚੰਗਾ, ਬਾਹਰ ਕੰਮ ਕਾਰ ਦੇਖਦਾਂਗਾ। ਚੰਗਾ, ਐਵੇਂ ਨਾ ਮਨ ਨਾ ਹੌਲਾ ਕਰ ਚੰਗਾ।
ਜਿਉਂਦਾ ਵਸਦਾ ਰਹਿ ਵੀਰੇ। ਚੱਲ ਕੋਈ ਨਾ, ਜੇ ਨਹੀਂ ਆਇਆ ਕੋਈ ਗੱਲ ਨਹੀਂ, ਅਹਿਸਾਸ ਕਰਾਤਾ ਭੈਣ ਨੂੰ ਵੀ ਤੂੰ ਭੁੱਲਿਆ ਨੀ ਗਾ, ਵੀ ਤੂੰ ਬਹੁਤ ਜ਼ਿਆਦਾ ਪਿਆਰ ਕਰਦਾ ਗਾ। ਸਹੀ ਗੱਲ ਆ, ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਨੇ ਨਾ, ਕਦੇ ਨਹੀਂ ਟੁੱਟਦੇ। ਅੱਜ ਮੇਰੇ ਭਰਾ ਨੇ ਵੀ ਸਾਬਤ ਕਰਤਾ। ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੀ ਹੁਣੇ-ਹੁਣੇ ਵੀਡੀਓ ਵੇਖੀ ਆ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਬਾਕੀ ਤੁਸੀਂ ਵੀਡੀਓ ਦੇਖੀ ਆ ਹਨਾ, ਆਪਣੇ ਦੁਨੀਆ ਦੇ ਜਿਹੜੇ ਰੀਤੀ ਰਿਵਾਜ ਹੁੰਦੇ ਨੇ, ਤਿਉਹਾਰ ਹੁੰਦੇ ਨੇ ਹਨਾ, ਵੀ ਇਹ ਕੁੜੀਆਂ ਲਈ ਬਹੁਤ ਖਾਸ ਹੁੰਦੇ ਨੇ, ਜਿੱਦਾਂ ਤੀਆਂ, ਸਾਉਣ ਦਾ ਸੰਧਾਰਾ, ਰੱਖੜੀ ਹਨਾ, ਲੋਹੜੀ, ਦੀਵਾਲੀ, ਮਤਲਬ ਕਿ ਕੁੜੀਆਂ ਲਈ ਇਹ ਸਪੈਸ਼ਲ ਹੁੰਦੇ ਨੇਗੇ, ਵੀ ਵਿਆਹੀਆਂ ਹੋਈਆਂ ਕੁੜੀਆਂ ਲਈ ਹਨਾ, ਵੀ ਹਰੇਕ ਨੂੰ ਹੁੰਦਾ ਵੀ ਸਾਡੇ ਭਰਾ ਭਰਜਾਈ, ਸਾਡੇ ਮਾਂ-ਬਾਪ ਸਾਡੇ ਕੋਲ ਆਉਣਗੇ। ਇਹ ਵੀਡੀਓ ਦੇ ਵਿੱਚ ਵੀ ਕੁਛ ਐਦਾਂ ਦਾ ਸੀਗਾ ਹਨਾ, ਵੀ ਮਾਂ ਬਾਪ ਨਹੀਂ ਹੁੰਦੇਗੇ, ਵੀ ਭੈਣ ਭਾਈਆਂ ਦਾ ਬਹੁਤ ਪਿਆਰ ਹੁੰਦਾ ਜਦੋਂ ਉਹ ਜਾਂਦੀ ਆ। ਤੇ ਇਹਦੇ ਵਿੱਚ ਦਿਖਾਇਆ ਗਿਆ ਵੀ ਜਦੋਂ ਭਰਜਾਈਆਂ ਦਾ ਰਾਜ ਆ ਜੇ ਹਨਾ, ਭਰਜਾਈਆਂ ਕਪੱਤੀਆਂ ਹੋਣ, ਸਾਰੀਆਂ ਤਾਂ ਨਹੀਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਭਰਜਾਈਆਂ ਕਪੱਤੀਆਂ ਹੋਣ, ਵੀ ਕਈਆਂ ਦੀ ਸਟੋਰੀ ਹੋਊਗੀ ਇਹ, ਬਹੁਤੀਆਂ ਦੀ ਸਟੋਰੀ ਹੁਣ ਇਦਾਂ ਦੀ ਵੀ ਹੋਣੀ ਆ ਵੀ ਕਪੱਤੀਆਂ ਹੋਣ ਤਾਂ ਇਹ ਹਾਲਾਤ ਹੁੰਦੇ ਨੇ ਹਨਾ। ਤੇ ਬਾਅਦ ਵਿੱਚ ਤੁਸੀਂ ਦੇਖਿਆ ਹੀ ਹੈਗਾ ਵੀ ਇੱਕ ਭੈਣ ਨੂੰ ਇਹ ਨਹੀਂ ਸੀਗਾ ਵੀ ਉਹਨੂੰ ਕਿਸੇ ਚੀਜ਼ ਦੀ ਲੋੜ ਸੀਗੀ ਜਾਂ ਸੰਧਾਰੇ ਦੀ ਲੋੜ ਸੀ, ਉਹਨੂੰ ਇਹ ਆਸ ਸੀਗੀ ਵੀ ਕਿਤੇ ਨਾ ਕਿਤੇ ਮੇਰਾ ਵੀਰ ਆਊਗਾ ਮੈਨੂੰ ਮਿਲਣ ਵਾਸਤੇ, ਵੀ ਭਰਾ ਮੇਰਾ ਆਊਗਾ, ਜਿਹਦੇ ਵਾਸਤੇ ਹਨਾ ਸੁੱਖਾਂ ਸੁੱਖਦੀ ਸੀ ਵੀ ਮੇਰਾ ਇਕੱਲਾ ਭਰਾ ਗਾ, ਰੱਬਾ ਇਹਨੂੰ ਤੰਦਰੁਸਤੀ ਬਖਸ਼ੀ। ਕਿਤੇ ਨਾ ਕਿਤੇ ਦੇਖ ਲਓ ਉਹ ਵੀ ਬਦਲ ਗਿਆ। ਦਿਨ ਪੈਣ ਤੇ ਭਰਜਾਈਆਂ ਦੇ ਹੋ ਗਏ ਭਰਾ ਹਨਾ, ਭਰਜਾਈਆਂ ਨੇ ਲੈ ਲਈ ਜਗ੍ਹਾ ਭਰਾਵਾਂ ਦੀ, ਮਾਵਾਂ ਦੀ ਵੀ ਜੋ ਵੀ ਆ। ਚਲੋ ਮੈਂ ਇਮੋਸ਼ਨਲ ਸੀ ਥੋੜ੍ਹੀ ਜਿਹੀ, ਚਲੋ ਨਹੀਂ ਮੇਰੇ ਤੋਂ ਬੋਲਿਆ ਜਾ ਰਿਹਾ।
ਵੀ ਮੁੱਕਦੀ ਗੱਲ ਇੱਥੇ ਆ, ਪਲੀਜ਼ ਕੋਈ ਵੀ ਰਿਸ਼ਤਾ ਹਨਾ, ਉਹਦੀ ਨਾ ਰਿਸਪੈਕਟ ਕਰਿਆ ਕਰੋ ਰਿਸ਼ਤੇ ਦੀ। ਜ਼ਰੂਰੀ ਨਹੀਂ ਹੁੰਦਾ ਵੀ ਧੀਆਂ ਕੁਝ ਲੈਣ ਦੀਆਂ ਮਾਰੀਆਂ ਪੇਕੇ ਆਉਂਦੀਆਂ ਨੇਗੀਆਂ, ਹੋ ਸਕਦਾ ਧੀਆਂ ਕੁਝ ਦੇਣ ਵੀ ਆਉਂਦੀਆਂ ਹੋਣ, ਠੀਕ ਆ। ਧੀਆਂ ਦਿੰਦੀਆਂ ਵੀ ਆ, ਇਹ ਕਦੇ ਨਹੀਂ ਹੁੰਦਾ ਵੀ ਧੀਆਂ ਲੈ ਕੇ ਜਾਂਦੀਆਂ, ਧੀਆਂ ਦਿੰਦੀਆਂ ਨੇ, ਠੀਕ ਹੈ। ਤੇ ਬਾਕੀ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ, ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ
ਬਾਕੀ ਅਸੀਂ ਕਮੈਂਟ ਬੋਲਣ ਜਾ ਰਹੇ ਹਾਂ ਜਿਹੜੇ ਸਾਨੂੰ ਕਰਦੇ ਆ। ਰੈਂਕੂ ਸਿੰਘ, ਭੋਲਾ ਸਿਲਵਰਾ ਜੀ, ਡਾਕਟਰ ਸੁਖਰਾਜ ਜੀ, ਪੈਪੀ ਸਰਾਉਂ ਜੀ, ਭੈਣ ਸੁਰਿੰਦਰ ਕੌਰ, ਦਰਸ਼ਨ ਸਿੰਘ ਜੀ, ਫਿਊਚਰ ਡ੍ਰੀਮ ਅਕੈਡਮੀ ਮਲੇਸ਼ੀਆ ਜੀ, ਦਿਨੇਸ਼ ਸਿੰਘ ਜੀ ਤੇ ਗੁਰਪ੍ਰੀਤ ਸਿੰਘ ਜੀ, ਸਰਬਜੀਤ ਸਿੰਘ ਜੀ ਤੇ ਸਾਹਿਬ ਸਿੰਘ ਜੀ, ਭੈਣ ਬਲਜੀਤ ਕੌਰ ਜੀ ਤੇ ਗੁਰਤੇਜ ਸਿੰਘ ਜੀ ਤੇ ਰਸਪਾਲ ਪਰਮਾਰ ਜੀ ਤੇ ਅੱਗੇ ਹੈਗਾ ਜੀ ਦਰਸ਼ਨ ਸਿੰਘ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ, ਕਿਉਂਕਿ ਤੁਹਾਡੀ ਸਪੋਰਟ ਬਿਨਾਂ ਅਸੀਂ ਕੱਖ ਦੇ ਨਹੀਂ ਹੈਗੇ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਇਹ ਵੀ ਦੱਸਿਆ ਕਰੋ ਨਾਲ ਨਾਲ। ਤੇ ਬਾਕੀ ਜੇ ਕੋਈ ਆਪਾਂ ਨੂੰ ਵੀਡੀਓ 'ਚ ਆਪਣੇ ਨਾਲ ਕੰਮ ਕਰਨਾ ਚਾਹੁੰਦਾ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਜੇ ਕੋਈ ਸਟੋਰੀ ਦੇਣਾ ਚਾਹੁੰਦਾ, ਆਪਣਾ ਨੰਬਰ ਮੈਂਸ਼ਨ ਹੁੰਦਾ ਚੈਨਲ ਤੇ, ਪਲੀਜ਼ ਸਾਨੂੰ ਕਾਲ ਕਰ ਸਕਦੇ ਹੋ। ਸਪੋਰਟ ਕਰਦੇ ਰਹੋ ਜੀ, ਬਹੁਤ ਬਹੁਤ ਧੰਨਵਾਦ ਜੀ।